ਮੈਂ ਸਾਰੀ ਪ੍ਰੈਸ ਦਾ ਇੱਥੇ ਪਹੁੰਚਣ ਤੇ ਧੰਨਵਾਦੀ ਆ ਜਿਨ੍ਹਾਂ ਨੇ ਲੁੱਕੀ ਮੈਂ ਤੁਹਾਨੂੰ ਟਾਈਮ ਵੀ ਜੋ ਮੈਨੂੰ ਮੁਲਾਜ਼ਮਾਂ ਨੇ ਸਮਾਂ ਦਿੱਤਾ ਸੀਗਾ ਨਿਕਲ ਲੱਗਿਆ ਵੀ ਅਸੀਂ 9 ਵਜੇ 9:30 ਪਹੁੰਚਾਂਗੇ ਸਭ ਨਾਲ ਮੈਂ ਬੋਲਿਆ ਜੋ ਕਿ ਇਹਦੇ 10 ਵਜੇ ਦਾ ਤੁਹਾਨੂੰ ਵੇਟ ਬਣਾ ਕਰੇ ਬੇਰਸ ਵਜੇਗੀ ਪਲੱਸ ਹੋ ਗਿਆ ਸਮਾਂ ਚਲੋ ਤੁਹਾਡਾ ਧੰਨਵਾਦ ਆ ਔਰ ਜਿਵੇਂ ਪੂਰੇ ਪੰਜਾਬੀ ਔਰ ਸਾਰੇ মিডিਏ ਨੇ ਜਿਵੇਂ ਪੂਰੇ ਮੋਰਚੇ ਵਿੱਚ ਸਾਡਾ ਸਹਿਯੋਗ ਕੀਤਾ ਉਹਦੇ ਲਈ ਅਸੀਂ ਧੰਨਵਾਦ ਕਰਦੇ ਆ ਵੇਖੋ ਜਿਹੜਾ 19 ਨੂੰ ਸਾਨੂੰ ਲੱਗਦਾ ਵੀ ਮੇਰੀ ਨਿਗਾਹ 'ਚ ਕੋਈ ਇਹੋ ਜਿਹਾ ਐਵੀਡੈਂਸ ਨਹੀਂ ਹੈਗਾ 1947 ਤੋਂ ਬਾਅਦ ਵੀ ਕੇਂਦਰ ਨਾਲ ਮੀਟਿੰਗ ਕਰਨ ਗਏ ਹੋਣ ਆਗੂ ਔਰ ਲੜਾਈ ਹੋਵੇ ਕੇਂਦਰ ਨਾਲ ਔਰ ਪੰਜਾਬ ਦੀ ਸਰਕਾਰ ਪਿਛਲੇ 13 ਮਹੀਨਿਆਂ ਤੋਂ ਇਹ ਕਾਹਵਾਗ ਰੌਲਾ ਪਾਉਂਦੀ ਹੋਵੇ ਵੀ ਇਹਨਾਂ ਦਾ ਸੰਘਰਸ਼ ਕੇਂਦਰ ਨਾਲ ਆ ਅਰ ਇਹੀ ਭਗਵੰਤ ਮਾਨ ਜੀ ਲਾਹਾ ਲੈਂਦੇ ਹੁਣ ਪੂਰੀ ਆਮ ਆਦਮੀ ਪਾਰਟੀ ਅਮਨ ਰੋੜਾ ਜੀ ਵਰਕੇ ਬੰਦੇ ਵੀ ਇਹ ਕੇਂਦਰ ਕਿਸਾਨਾਂ ਨਾਲ ਜ਼ੁਲਮ ਕਰ ਰਿਹਾ ਵਾ ਕੇਂਦਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਿਹਾ ਵਾ ਔਰ ਕੇਂਦਰ ਨੇ ਕੰਦਾ ਕੱਢ ਕੇ ਇਹ ਛੜਕਾਰ ਕਵਾਈਆਂ ਹੋਈਆਂ ਨੇ ਇਹ ਗੱਲਾਂ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਰਕਾਰ ਕਹਿੰਦੀ ਹੋਵੇ ਔਰ ਸਾਨੂੰ ਸਮਝ ਨਹੀਂ ਆਈ ਵੀ ਜਿਹੜਾ ਜੁੱਟ ਨਸ਼ਿਆਂ ਵਿਰੁੱਧ ਜਿਹੜਾ ਨਾਂ ਦਿੱਤਾ ਗਿਆ ਅਸਲ ਵਿੱਚ ਉਹ ਜੁੱਟ ਕਿਸਾਨਾਂ ਮਜ਼ਦੂਰਾਂ ਵਿਰੁੱਧ ਸੀਗਾ ਲੜੀਆਂ ਲਹਿਰਾਂ ਉੱਠ ਰਹੀਆਂ ਸੀ ਉਹਨਾਂ ਨੂੰ ਕੁਚਲਣਾ ਸੀਗਾ ਹਾਂ ਉਹ ਇੱਕ ਢੰਗ ਨਾਲ ਚਲਾਇਆ ਗਿਆ ਵੀ ਜਿਹੜੇ ਨਸ਼ਿਆਂ ਤੋਂ ਲੋਕ ਪੀੜਿਤ ਨੇ ਜਦੋਂ ਵੱਡੀਆਂ ਫੋਰਸਾਂ ਪੰਜਾਬ ਦੇ ਅੰਦਰ ਘੁੰਮਣ ਗਿਆ ਲੋਕ ਨਸ਼ਿਆਂ ਤੋਂ ਛੁਟਕਾਰਾ ਚਾਹੁੰਦੇ ਨੇ ਤੇ ਦਿਖਾਲਣ ਨੂੰ ਇਹ ਦਿਖਾਲਿਆ ਜਾਊਗਾ ਵੀ ਨਸ਼ਿਆਂ ਵਿਰੁੱਧ ਕਾਰਵਾਈ ਹੋ ਰਹੀ ਆ ਪਰ ਉਹਦਾ ਲੁਕਵਾ ਅਜੰਡਾ ਇਹ ਸੀ ਵੀ ਮੋਰਚੇ ਨੂੰ ਖਤਮ ਕਰਨਾ ਵਾ ਤੇ ਕਿਸਾਨ ਲੀਡਰਾਂ ਨੂੰ ਗ੍ਰਿਫਤਾਰ ਕਰਨਾ ਵਾ ਹਰ ਇਹ ਤੋਂ ਬਾਅਦ ਜਦੋਂ ਮੀਟਿੰਗ ਤੋਂ ਬਾਅਦ ਅਸੀਂ ਦੋ ਮੰਤਰੀਆਂ ਨੂੰ ਸਪੈਸ਼ਲ ਸੱਦਿਆ ਸੀ ਉਹਦੇ ਵਿੱਚ ਖੁੱਡੀਆਂ ਸਾਹਿਬ ਤੇ ਆਪਣਾ ਕਟਾਰੂ ਚੱਕ ਜੀ ਸੀਗੇ ਉਹਨਾਂ ਨੂੰ ਅਸੀਂ ਪੁੱਛਿਆ ਵੀ ਜਿਹੜੀ ਏਡੀ ਵੱਡੀਆਂ ਫੋਰਸਾਂ ਬਾਰਡਰਾਂ ਤੇ ਨੇ ਤੁਸੀਂ ਕੀ ਮੋਰਚੇ ਨੂੰ ਚਕਾਉਣਾ ਚਾਹੁੰਦੇ ਹੋ ਇਹ ਕਟਾਰੂ ਚੱਕੇ ਕੈਬਨਟ ਮਿਸਟਰ ਨੇ ਪੰਜਾਬ ਦੇ ਸਪਸ਼ਟ ਕਹਿੰਦੇ ਵੀ ਕਦੀ ਬਣਾ ਸੋਚੋ ਸਾਡਾ ਉਹਦੇ ਨਾਲ ਲੈਣਾ ਦੇਣਾ ਨਹੀਂ ਹੈਗਾ ਇਹ ਨਸ਼ਿਆਂ ਦੇ ਖਿਲਾਫ ਹੈ ਤੇ ਇਹਨਾਂ ਬਾਰਡਰ ਤੇ ਨਸ਼ਾ ਥੋੜੇ ਨਾ ਹੈਗਾ ਸੰਕੇਤ ਤਾਂ ਸਾਨੂੰ ਜਿੱਦਣ ਰਾਤ ਇਕੱਠੇ ਹੋਇਆ ਉਦੋਂ ਵੀ ਸੀਗੇ ਸਵੇਰੇ ਵੀ ਸ਼ੰਕੇ ਸੀਗੇ ਉੱਥੇ ਵੀ ਸ਼ੰਕੇ ਸੀਗੇ ਪਰ ਇਸ ਕਿਸਮ ਦੀਆਂ ਗੱਲਾਂ ਸੀ ਵੀ ਸਰਕਾਰ ਮੀਟਿੰਗਾਂ ਮੀਟਿੰਗ ਤੋਂ ਬਾਅਦ ਅਗਲੀ ਮੀਟਿੰਗ ਨਿਕਲ ਆਈ ਠੀਕ ਆ ਜੀ ਫਿਰ ਕਿਵੇਂ ਹੋ ਜੂਗਾ ਇਸ ਕਰਕੇ ਜਿਹੜੇ ਕਹਿੰਦੇ ਆ ਨਾ ਖਵਾਰਾਂ ਜੇ ਆ ਰਿਹਾ ਵੀ ਅਸੀਂ ਪੰਜਾਬ ਦੀ ਹੱਦ ਚ ਆ ਕੇ ਕਿਸਾਨਾਂ ਨੂੰ ਫੜਿਆ ਨਹੀਂ ਮੈਨੂੰ ਤਾਂ ਚੰਡੀਗੜ੍ਹ ਦੀ ਹੱਦ ਵਿੱਚ ਹੀ ਗ੍ਰਿਫਤਾਰ ਕੀਤਾ ਗਿਆ ਸੀ ਇੱਥੇ ਕੋਈ ਰੌਲਾ ਨਹੀਂ ਅਰ ਇਸ ਗੱਲ ਦਾ ਦੁੱਖ ਵੀ ਆ ਵੀ ਜਿਵੇਂ ਇਹਨਾਂ ਨੇ ਸਪੋਕਸਮੈਨ ਦੇ ਪੱਤਰਕਾਰ ਕੁਲਦੀਪ ਸਿੰਘ ਨਾਲ ਬਿਹੇਵ ਕੀਤਾ ਜਿਵੇਂ ਉਹਨੂੰ ਪੁਲਿਸ ਪਈ ਆ ਉੱਥੇ ਮੇਰੇ ਸਾਹਮਣੇ ਅਰ ਜਿਵੇਂ ਪੀਟੀਸੀ ਦਾ ਪੱਤਰਕਾਰ ਮੇਰੇ ਕੋਲ ਵੀ ਮੇਰਾ ਨੌਂ ਮੁੰਡਾ ਕੰਗ ਸੀਗਾ ਜਿਵੇਂ ਉਹਨੂੰ ਪਈ ਆ ਜਿਵੇਂ ਉਹਦਾ ਮੋਬਾਈਲ ਤੋੜਨ ਪਈ ਆ ਤੇ ਮੈਂ ਕਹਿੰਨਾ ਭਗਵੰਤ ਮਾਨ ਜੀ ਇਹ ਤੁਹਾਨੂੰ ਕਿਹਨੇ ਨੇ ਅਧਿਕਾਰ ਦਿੱਤੇ ਵੀ ਤੁਸੀਂ ਚੌਥੇ ਸਤੰਭ ਦਾ ਗळा ਕੁੱਟੋ ਜਾਂ ਸਾਡੇ ਨਾਲ ਜੋ ਕਰਨਾ ਸੀ ਉਹ ਕਰਨਾ ਹੀ ਸੀਗਾ। ਤੋਂ ਇਸ ਕਰਕੇ ਫਿਰ ਉੱਥੋਂ ਮੈਨੂੰ ਫੜ ਕੇ ਇੱਥੇ ਕਿਲੇ 'ਚ ਸਾਰੇ ਆਗੂਆਂ ਨੂੰ ਲਿਆਂਦਾ ਸੀਗਾ ਇੱਕ ਪੱਤਰਕਾਰ ਥੋੜਾ ਮੈਂ ਪਛਾਣਦਾ ਖੜਾ ਸੀਗਾ। ਜਦੋਂ ਮੈਂ ਇੱਥੇ ਪਹੁੰਚ ਰਿਹਾ ਸੀਗਾ ਔਰ ਉਦੋਂ ਦਾ ਸਾਨੂੰ ਰਾਤ ਦੇ 12:00 ਵਜੇ ਪਟਿਆਲਾ ਝੇਲ ਖੜਿਆ ਗਿਆ। ਔਰ ਲਗਭਗ 26 ਨੂੰ ਫਿਰ ਲਗਭਗ ਸਾਡਾ ਸਬਡੈਂਟ ਨੇ ਸਾਧ ਕੇ ਕਿਹਾ ਵੀ ਥੋੜਾ ਚਲਾਨ ਕਰ ਦਿੱਤਾ ਗਿਆ ਮੈਂ ਮਜਬੂਰ ਹਾਂ। ਤੋਂ ਨੂੰ ਜਿਹੜਾ ਵਾ ਮੁਕਸਰ ਜੇਲ੍ਹ ਤੇ ਜਨਾਵਾ ਰਾਏ ਸਾਹਿਬ ਨੂੰ ਫਰੀਦਕੋਟ ਜੇਲ੍ਹ ਤੇ ਜਨਾਵਾ ਔਰ ਬੀਬੀ ਜਿਹੜੀ ਸੁਖਵਿੰਦਰ ਕੌਰ ਜੀ ਉਹਨੂੰ ਅਸੀਂ ਲੁਧਿਆਣੇ ਭੇਜਣਾ ਕਿਾ ਤੁਹਾਡੇ ਨਾਲ ਕੋ ਰੋਲਾਂ ਸਾਨੂੰ ਭੇਜ ਦਿਓ ਉਦੋਂ ਪਹਿਲੋ 400 ਕਿਸਾਨ ਰਿਹਾਅ ਕਰ ਦਿੱਤਾ ਗਿਆ ਸੀਗਾ ਤੇ ਅੱਜ ਮੈਨੂੰ ਅਰਲੀ ਮਾਰਨਿੰਗ ਫੋਨ ਆਇਆ ਵੀ ਤੁਹਾਨੂੰ ਰਿਹਾਈ ਕੀਤੀ ਜਾਂਦੀ ਆ ਤੇ ਮੈਂ 6 ਵਜੇ ਜਿਹੜੀ ਮੁਕਸਰ ਸਾਹਿਬ ਜੇਲ੍ਹ ਤੋਂ ਨਿਕਲਿਆ ਕਹਿੰਦੇ ਸੀ ਘਰ ਜਾਣਾ ਮੈਂ ਕਿਹਾ ਨਹੀਂ ਮੇਰੀ ਗੱਡੀ ਲੱਗੀ ਐ ਤੇ ਮੈਂ ਪਹਿਲੋ ਭਾਈ ਆਂਧਰਗੜ ਕਿਲੇ ਜਾਣਾ ਉਹ ਤੋਂ ਗੱਡੀ ਲੈਣੀ ਆ ਬਾਹਰ ਜਾ ਕੇ ਦੇਖਦੇ ਆ ਆਪਣੇ ਸਾਥੀ ਕਿੱਥੇ ਆ ਫਿਰ ਆਪਦੇ ਪਿੰਡ ਨੂੰ ਜਾ ਨਹੀਂ ਹੈਗੀ ਸਾਨੂੰ ਸੋ ਇਸ ਕਰਕੇ ਤੋਂ ਇਹ ਇਹ ਘਟਨਾਕ੍ਰਮ ਸੀਗਾ ਤੋਂ ਮੇਰਾ ਆਪਣਾ ਮੰਨਣਾ ਇਹ ਨਾ ਦੋਵਾਂ ਮੋਰਚਿਆਂ ਦਾ ਕੋਈ ਇਸ ਕਿਸਮ ਦੀ ਜੱਜਮੈਂਟ ਤੇ ਨਾ ਮੇਰੀ ਕਿਸਾਨ ਮਜ਼ਦੂਰ ਸ਼ਕਸ਼ ਦੀ ਬੇਟੀ ਦੀ ਮੇਰਾ ਸਾਫ਼ ਮੰਨਣਾ ਵਾ ਵੀ ਭਗਵੰਤਾਨ ਮਾਨ ਸਰਕਾਰ ਮੋਦੀ ਸਰਕਾਰ ਨਾਲ ਰਲ ਗਈ ਹੈ ਉਹ ਭਗਵੰਤਾਨ ਜੀ ਦਾ ਸਪਸ਼ਟ ਕਹਿਣਾ ਵੀ ਨਾ ਕਿਸਾਨਾਂ ਦੀ ਆ ਵੋਟਾਂ ਦੀ ਲੋੜ ਆ ਨਾ ਮਜ਼ਦੂਰਾਂ ਦੀ ਨਾ ਮਲਾਜ਼ਮਾਂ ਦੀ ਨਾ ਆਮ ਜਨਤਾ ਦੀ ਕੱਲੇ ਕੱਲੇ ਮੋਦੀ ਜੀ ਤੇ ਉਹਨਾਂ ਨੂੰ ਅਮਿਤ ਸ਼ਾਹ ਦੀ ਲੋੜ ਹੈਗੀ ਆ ਦੂਜਾ ਵੱਡੀ ਕਾਰਪੋਰੇਟ ਇੰਡਸਟਰੀ ਦੀ ਲੋੜ ਹੈਗੀ ਆ ਜੋ ਅਸੀਂ ਹੁਣ ਸੋਚ ਰਹੇ ਹਾਂ ਜੋ ਬਿਹੇਵ ਹੋ ਰਿਹਾ ਔਰ ਮੇਰਾ ਆਪਣਾ ਮੰਨਣਾ ਵਾ ਕਿ ਇਹ 2027 ਦੇ ਵਿੱਚ ਇਹ ਇਕੱਠੇ ਲਕਸ਼ਣ ਭਾਜਪਾ ਤੇ ਆਮ ਆਦਮੀ ਪਾਰਟੀ ਇਕੱਠੇ ਪੰਜਾਬ ਵਿੱਚ ਇਲੈਕਸ਼ਨ ਲੜਨਗੇ ਅੰਦਰ ਖਾਤੇ ਇਹਨਾਂ ਦਾ ਗਠਜੋੜ ਹੋ ਗਿਆ ਆਪ ਤੇ ਮੰਤਰੀਆਂ ਨੂੰ ਬਚਾਉਣ ਵਾਸਤੇ ਦਿੱਲੀ ਦੇ ਨੂੰ ਜਾਂ ED ਤੋਂ ਬਚਣ ਵਾਸਤੇ ਆਹੜਾ ਕਿਸਾਨ ਅੰਦੋਲਨ ਦੀ ਬਲੀ ਦਿੱਤੀ ਗਈ ਆ ਅਰ ਅਸੀਂ ਤਾਂ ਸਵਾਲ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਪਹਿਲੋ ਇਹ ਦੱਸ ਦਿਓ ਵੀ ਰਸਤੇ ਖੱਟਰ ਸਰਕਾਰ ਨੇ ਜਾਂ ਮੋਦੀ ਸਰਕਾਰ ਨੇ ਕੰਦਾਂ ਕੱਢ ਕੇ ਰੋਕੇ ਸੀ ਜਾਂ ਕਿਸਾਨਾਂ ਮਜ਼ਦੂਰਾਂ ਨੇ ਰੋਕੇ ਸੀ ਇਹਦਾ ਸਪਸ਼ਟਿਕਰਨ ਦੋ ਅਸੀਂ ਮੰਗਦੇ ਹਾਂ ਤੁਹਾਡੇ ਕੋਲ ਇਸ ਗੱਲ ਦਾ ਜਵਾਬ ਮੰਗਦੇ ਹਾਂ ਦੂਜਾ ਅਸੀਂ ਪਹਿਲੇ ਦਿਨ ਤੋਂ ਇਹ ਗੱਲ ਕਹਿੰਦੇ ਆਏ ਸੀ ਵੀ ਚਾਹੇ ਉਹ ਵਪਾਰੀ ਆ ਚਾਹੇ ਟਰਾਂਸਪੋਰਟਰ ਆ ਚਾਹੇ ਆਮ ਜਨਤਾ ਵਾ ਵੀ ਉਹਨਾਂ ਦਾ ਨੁਕਸਾਨ ਹੋ ਰਿਹਾ ਰਸਤਾ ਖੋਲਿਆ ਜਾਵੇ ਅਸੀਂ ਰਸਤਾ ਖੋਲਣ ਦੇ ਵਿਰੁੱਧ ਕਦੀ ਵੀ ਨਹੀਂ ਰਹੇ ਅਸੀਂ ਸਗੋਂ ਦਿੱਲੀ ਜਾਣਾ ਚਾਹੁੰਦੇ ਸੀ ਸਾਨੂੰ ਤਾਂ ਰਸਤੇ ਵਿੱਚ ਰੋਕਿਆ ਗਿਆ ਔਰ ਬਹਾਨਾ ਭਾਲ ਕੇ ਵੀ ਪੰਜਾਬ ਸਾਰੇ ਦੇ ਲੋਕ ਚਾਹੁੰਦੇ ਆ ਵੀ ਰਸਤੇ ਖੋਲੇ ਜਾਣ ਅਮਨ ਅਰੋੜਾ ਜੀ ਕਹਿੰਦੇ ਮੈਨਸ ਕਿਹੜੀਆਂ ਏਜੰਸੀਆਂ ਦਾ ਸਰਵੇ ਆਇਆ ਸਾਨੂੰ ਵੀ ਦੱਸ ਦਿਓ ਅਸੀਂ ਵੀ ਜਾਣਨਾ ਚਾਹੁੰਦੇ ਹਾਂ ਵੀ ਕਿਹੜੀ ਏਜੰਸੀ ਕਹਿ ਰਹੀ ਆ ਤੇ ਸਾਨੂੰ ਪਤਾ ਲੱਗ ਜਾਏ ਕੋਈ ਨਹੀਂ ਇਹ ਗੱਲਾਂ ਦਾ ਜਵਾਬ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਲੋਕਾਂ ਨੇ ਦੇਣਾ ਵਾ ਦਵਾਂਗੇ ਹੁਣ ਸਾਨੂੰ ਲੱਗਦਾ ਵੀ ਜਿਵੇਂ ਪਹਿਲਾਂ ਦੇਖੋ ਨਾ ਕਾਬਲ ਤੋਂ ਧੜ ਵੀ ਚੜਦੇ ਹੁੰਦੇ ਸੀਗੇ ਤੁਹਾਨੂੰ ਪਤਾ ਹੁਣ ਧੜ ਵੀ ਵਸ਼ਿੰਤਨ ਤੋਂ ਚੜਦੇ ਨੇ ਪਹਿਲਾਂ ਦਿੱਲੀ ਦਾ ਤਖਤ ਨਾਲ ਰਲ ਕੇ ਅਬਦਾਲੀ ਨੂੰ ਹਮਲਾਵਰ ਕਹਿੰਦਾ ਹੁੰਦਾ ਸੀ ਨਾਲ ਲਾਹੌਰ ਦਾ ਤਖਤ ਹੁਣ ਦਿੱਲੀ ਦਾ ਤਖਤ ਅਬਦਾਲੀ ਦਾ ਰੂਪ ਤਾਰ ਗਿਆ ਔਰ ਜਿਹੜਾ ਚੰਡੀਗੜ੍ਹ ਦਾ ਤਖਤ ਹੈ ਉਹ ਜਕਰੀਆ ਖਾਨ ਆ ਤੇ ਮੈਨੂੰ ਲੱਗਦਾ ਮੇਰੇ ਪਰਸਨਲ ਵੀ ਆ ਪਹਿਲਾਂ ਜਕਰੀਆ ਖਾਨ ਨਾਲ ਸਾਨੂੰ ਨਿਬੜ ਲੈਣਾ ਚਾਹੀਦਾ ਅਬਦਾਲੀ ਨਾਲ ਵੀ ਨਿਬੜਦੇ ਰਾਂਗੇ ਪਹਿਲੋ ਜਿਹੜਾ ਮੁੱਤਰੂ ਮੁੱਤਰੂ ਆ ਇਹਦਾ ਇਹਦਾ ਅਰਥ ਕੱਢ ਲੈਣਾ ਚਾਹੀਦਾ ਸਾਨੂੰ ਹੁਣ ਕੋਈ ਨਹੀਂ ਹੁਣ ਰੱਜ ਕੇ ਹੁਣ ਵੀ ਤੁਹਾਡੇ ਸਾਹਮਣੇ ਆ ਖੜੇ ਆ ਮੈਂ ਤਾਂ ਕਹਿੰਦਾ ਹੁਣੇ ਤੁਹਾਡਾ ਮਨਦੀਪ ਸਿੰਘ ਸਿੱਧੂ ਬੈਠਾ ਉਹਨੂੰ ਤਾਂ ਦੋਰੇ ਗ੍ਰਿਫਤਾਰ ਕਰ ਲੋ ਗ੍ਰਿਫਤਾਰੀਆਂ ਤੋਂ ਡਰਦੇ ਥੋੜੇ ਆ ਮਨਦੀਪ ਸਿੱਧੂ ਕਹਿੰਦਾ ਸੀ ਮੈਂ ਕਿਹੜਾ ਰਿਟਾਇਰ ਹੋ ਜਨਾ ਤੇ ਸਿੱਧੂ ਸਾਹਮਣਾ ਸਾਡਾ ਪਸਰ ਰੌਲਾ ਕੋਈ ਨਹੀਂਗਾ ਅਸੀਂ ਕਿਹੜੀਆਂ ਜਥੇਬੰਦੀਆਂ ਛੱਡ ਚੱਲੇ ਆ ਅੰਦੋਲਨਾਂ ਹੀ ਚੱਲਣੇ ਆ ਨਾ ਡਰਿਆਂ ਨਾ ਡਰਾਂਗੇ ਕੱਲ ਵੀ ਅੰਦੋਲਨ ਕਰਦੇ ਸੀ ਹੁਣ ਵੀ ਹਾਂ ਅੰਦੋਲਨ ਦਾ ਕੀ ਰੂਪ ਹੋਊਗਾ ਉਹਦਾ ਕਿਸ ਦੋਵੇਂ ਫੋਰਮ ਮਿਲ ਕੇ ਫੈਸਲਾ ਕਿਸ ਢੰਗ ਨਾਲ ਤਰੀਕਾ ਹੋ ਗਏ ਦੋਵੇਂ ਫੋਰਮ ਮਿਲ ਕੇ ਫੈਸਲਾ ਕਰਨਗੇ ਅੰਦੋਲਨ ਅਸੀਂ 12 ਮੰਗਾਤੇ ਔਰ ਜਿਹੜਾ ਸਾਡਾ ਜਿੰਨਾ ਨੁਕਸਾਨ ਕੀਤਾ ਮੋਰਚੇ ਦੇ ਵਿੱਚ ਕਿਉਂਕਿ ਮਨਦੀਪ ਸਿੰਘ ਸਿੱਧੂ ਜੀ ਇਹ ਗੱਲ ਕਹਿੰਦੇ ਸੀ ਵੀ ਸਾਡਾ ਹਰ ਕੰਮ ਤੇ ਕੈਮਰਾ ਲਗਾ ਸੀ ਰਿਕਾਰਡਿੰਗ ਕਰ ਰਹੇ ਆ ਤੇ ਸਰਕਾਰ ਨੂੰ ਪੰਜਾਬ ਦੀ ਸਰਕਾਰ ਨੂੰ ਪਤਾ ਹੋਊ ਟਰਾਲੀ ਕਿੰਨੇ ਚੁੱਕੀ ਆ ਸਾਡੀ ਫ੍ਰਿਜ ਕਿੰਨੇ ਚੁੱਕੀ ਆ ਸਾਡਾ ਏਸੀ ਕਿੰਨੇ ਚੁੱਕਿਆ ਸਾਡਾ ਘੰਟੂ ਕਿ ਸਾਰੀ ਰਿਕਾਰਡਿੰਗ ਹੋ ਰਹੀ ਆ ਤਾਂ ਫਿਰ ਜਵਾਬ ਤਾਂ ਇਹਨਾਂ ਦੀ ਬੰਦੀ ਨਾ ਪਰਪਾਈ ਅਜੇ ਪਰਪਾਈ ਵਾਲਾ ਮੁੱਦਾ ਹੈਗਾ ਵਾ ਇਹਦੇ ਨਾਲ ਦੀ ਨਾਲ ਜਿੰਨੇ ਜਿਹੜੇ ਅਧਿਕਾਰੀਆਂ ਨੇ ਕਿਸਾਨ ਲੀਡਰਾਂ ਨੂੰ ਟੱਕੇ ਦਾ ਕੁੱਟਿਆ ਜਿਵੇਂ ਬ੍ਰਹਮਕੇ ਸਾਹਬ ਦੇ ਬਾਰੇ ਆ ਰਿਹਾ ਵੀ ਬ੍ਰਹਮਕੇ ਸਾਹਬ ਨੂੰ ਐਸਐਚਓ ਜਿਹੜਾ ਆਪਣਾ ਹੈਗਾ ਵਾ ਸ਼ੰਭੂ ਵਾਲਾ ਉਹਨੇ ਕੁੱਟਿਆ ਸਾਡਾ ਐਸਐਚਓ ਨੂੰ ਵੀ ਪਰਸਨਲ ਕੋਈ ਨਹੀਂ ਹੈਗਾ ਪਰ ਜੇ ਜੜੇ ਅਧਿਕਾਰੀ ਨੇ ਕਿਸੇ ਕਿਸਾਨ ਲੀਡਰ ਨਾਲ ਜਾਤੀ ਕੀਤੀ ਆ ਕਿਸੇ ਕਿਸਾਨ ਮਜ਼ਦੂਰਾਂ ਨਾਲ ਕੀਤੀ ਆ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਜੜੇ ਸ਼ਰਾਰਤੀ ਤੱਤ ਵਾੜ ਕੇ ਚੋਰੀਆਂ ਕਰਾਈਆਂ ਪੰਜਾਬ ਸਰਕਾਰ ਨੇ ਉਹਨਾਂ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਆ ਤੁਸੀਂ ਜਾਣਦੇ ਹੋ ਜਿਵੇਂ ਇੱਕ ਐਮਐਲਏ ਤੇ ਇਲਜ਼ਾਮ ਲਗਾਏ ਜਾ ਰਹੇ ਵੀ ਜਿਵੇਂ ਸ਼ੰਭੂ ਬਾਰਡਰ ਤੇ ਚੋਰੀ ਦੇ ਵਿੱਚ ਉਹਦਾ ਹੱਥ ਹੈਗਾ ਵਾ ਤਾਂ ਜਵਾਬ ਦੇਹੀ ਦਾਨੀ ਚਾਹੀਦੀ ਇਹੋ ਜੇ ਐਮਐਲਏ ਨੂੰ ਕਰਨਾ ਕੀ ਹੈਗਾ ਸਪਸ਼ਟ ਕਰਨ ਭਗਵੰਤ ਮਾਨ ਜੀ ਅਮਨ ਅਰੋੜਾ ਜੀ ਪਾਰਟੀ ਦੇ ਪ੍ਰਧਾਨ ਨੇ ਕੇਜਰੀਵਾਲ ਸਾਫ ਸਪਸ਼ਟ ਕਰਨਾ ਵੀ ਇਹ ਕੀ ਕੀਤਾ ਹੈਗਾ ਕੌਣ ਜ਼ਿੰਮੇਵਾਰ ਹੈਗਾ ਇਸ ਗੱਲ ਲਈ ਬਾਕੀ ਜਿਹੜੇ ਅੰਦੋਲਨਾਂ ਦਾ ਐਲਾਨ ਜਵੀ ਦੀ ਪੀਸੀ ਦੇ ਵਿੱਚ ਦੋਹਾਂ ਫਾਰਮਾਂ ਨੇ ਕੀਤਾ ਸੀਗਾ ਉਹ ਐਜੇ ਕੰਟੀਨਿਉਟੀ ਰਹਿਣਗੇ ਉਹਦੇ ਸਾਨੂੰ ਕੋਈ ਅਧਿਕਾਰ ਨਹੀਂ ਹੈਗਾ ਫਿਰ ਬਦਲ ਕਰਨ ਦਾ ਅਸੀਂ ਆਏ ਆ ਹੁਣ ਦੂਜੇ ਸਾਥੀਆਂ ਨਾਲ ਵੀ ਦੂਜੇ ਫਾਰਮ ਦੇ ਸਾਥੀਆਂ ਨਾਲ ਵੀ ਗੱਲ ਕਰਾਂਗੇ ਗੱਲ ਕਰਕੇ ਅਗਲਾ ਕੀ ਪੈਤੜਾ ਹੁੰਦਾ ਔਰ ਸਾਡੀ ਕੋਸ਼ਿਸ਼ ਹੋਊ ਵੀ ਜਾ ਕੇ ਮੈਂ ਪ੍ਰੈਸ ਨੂੰ ਵੀ ਕਹਿਣਾ ਅਸੀਂ ਸ਼ੰਭੂ ਬਾਰਡਰ ਤੇ ਜਾ ਕੇ ਜਾਇ ਜਾਂ ਵੀ ਲੈਣਾ ਚਾਹਾਂਗੇ ਕਿ ਕੀ ਹਾਲਾਤ ਨੇ ਫਿਰ ਆਪਦੇ ਘਰਾਂ ਨੂੰ ਵਾਪਸੀ ਵੇਖਾਂਗੇ ਕਰਾਂਗੇ ਕਿਉਂਕਿ ਲੋਕ ਨਹੀਂ ਆ ਰਹੇ ਅਸੀਂ ਪਵਾਦ ਵਾਲਿਆਂ ਦਾ ਖਾਸ ਕਰਕੇ ਧਨਵਾਦ ਦੀਆਂ ਕੋਈ ਗਿਲਾ ਨਹੀਂ ਸਾਨੂੰ ਲੋਕਾਂ ਦੇ ਜਿੱਦਾਂ ਪਵਾਦੀਆਂ ਨੇ ਸਾਡਾ ਸਹਿਯੋਗ ਕੀਤਾ ਲਾਗੇ ਚਾਗੇ ਦੇ ਪਿੰਡਾਂ ਚਾਹੇ ਹਰਿਆਣਾ ਉਹਦਾ ਦੇਣ ਨਹੀਂ ਦੇ ਸਕੇ ਇੰਨੀਆਂ ਸ਼ਾਸ਼ਾਂ ਦੇ ਬਾਵਜੂਦ ਇੰਨੀਆਂ ਮੁਸ਼ਕਲਾਂ ਦੇ ਬਾਵਜੂਦ ਪਵਾਦ ਵਾਲੇ ਸਾਡੇ ਨਾਲ ਖੜੇ ਰਹੇ ਔਰ ਹੁਣ ਵੀ ਉਹਨਾਂ ਅੱਗੇ ਨਿਕਲ ਕੇ ਦੱਸਿਆ ਵੀ ਇਹ ਅਸੀਂ ਜਦੋਂ ਕਿਸਾਨਾਂ ਨੂੰ ਕੁੱਟਣ ਦਾ ਵਿਰੋਧ ਕਰਦੇ ਸੀ ਤਾਂ ਸਾਨੂੰ ਪੁਲਿਸ ਨੇ ਕੁੱਟਿਆ ਔਰ ਪ੍ਰੈਸ 'ਚ ਇਹ ਚਲਾਇਆ ਗਿਆ ਵੀ ਕਿਸਾਨਾਂ ਨੇ ਕੁੱਟਿਆ ਲੋਕਲ ਲੋਕਾਂ ਨੂੰ ਲੋਕਲ ਲੋਕਾਂ ਦਾ ਕੱਲ ਵੀ ਸਮਰਥਨ ਸੀਗਾ ਅੱਜ ਵੀ ਸਮਰਥਨ ਹੈਗਾ ਸਾਡੇ ਨਾਲ ਬੰਦੇ ਸਾਹਿਬ ਤੁਸੀਂ ਜਿਹੜੇ ਪ੍ਰਸ਼ਾਸਨ ਦਾ ਵਤੀਰਾ ਕਿਹੋ ਜਿਹਾ ਰਿਹਾ ਤੁਹਾਡੇ ਨਾਲ ਦੇਖੋ ਅਸੀਂ ਜੇਲ੍ਹ ਦੇ ਵਿੱਚ ਇੱਥੇ ਬਹੁਤ ਵੱਡਾ ਹਿੱਸਾ ਸੀਗਾ ਅੱਜ ਇਹ ਕੋਈ ਵੀ ਗੱਲ ਨਹੀਂ ਹੋਈ ਜਿਹੜੀ ਅਸੀਂ ਪਰੇਸ਼ਾਨੀ ਵਾਲੀ ਦੇਖੋ ਜੇਲ੍ਹ ਦੇ ਅੰਦਰ ਤੁਸੀਂ ਵੇਖੋ ਨਾ ਖਾਣਾ ਠੀਕਦਾ ਹੁੰਦਾ ਨਾ ਚਾਹ ਠੀਕਦੀ ਹੁੰਦੀ ਆ ਅਸੀਂ ਸਟਰਗਲ ਕਰਕੇ ਆਪਣਾ ਖਾਣਾ ਮੰਗਵਾਇਆ ਜੋ ਸਕੇਲ ਬੰਦਾ ਸੀ 400 ਰੁਪਇਆ ਪਰ ਹੈਡ ਅਸੀਂ ਕਿਹਾ ਸੀ ਮੈਨੂ ਕੱਢੋ ਸਾਡੇ ਸਾਹਮਣੇ ਔਰ ਐਕਟ ਕੱਢੋ ਜੇਲ ਦਾ ਸਾਨੂੰ ਉਹਦੇ ਮੁਤਾਬਕ ਸਭ ਕੁਝ ਪਈਆ ਕਰੋ ਤੇ ਅਸੀਂ ਲੜ ਕੇ ਆਪਣੀ ਸਟਰਗਲ ਕਰਕੇ ਅੰਦਰ ਇਹ ਜਾਂਦੇ ਆ ਸੀ ਡਿਊਰੀ ਦੇ ਅਗਲੇ ਬੰਨੇ ਸਟੇਜ ਲਾਤੀ ਸੀ ਸਾਰੇ ਆਗੂਆਂ ਨੇ ਤੇ ਅਸੀਂ ਨਾ ਇਹੋ ਜੀ ਕੋਈ ਪੋਖੜਦਾਲ ਪਟਿਆਲੇ ਤਾਂ ਨਹੀਂ ਚੱਲੀ ਹੈਗੀ ਬਾਕੀ ਤੇ ਚੱਲੀ ਹੋਊ ਡੱਲੇ ਵਾਲਾ ਸਾਬ ਨੂੰ ਮੈਨੇ ਠੀਕ ਆ ਹਾਂ ਔਰ ਇਹਦੋਂ ਕਹਾ ਜੇਲ ਦੇ ਅੰਦਰ ਪਰੋ ਨਸ਼ਾ ਵੀ ਚੱਲਦਾ ਜੇ ਮੋਬਾਈਲ ਵੀ ਚੱਲਦੇ ਜਿਹੜੇ ਕਹਿੰਦੇ ਨਾ ਵੀ ਭਗਵੰਤ ਮਾਨ ਕਹਿੰਦਾ ਜਿਹੜਾ ਮੈਂ ਤਾਂ ਅੱਜ ਵੀ ਕਹਿੰਦਾ ਭਗਵੰਤ ਮਾਨ ਦੀ ਆਓ ਮੇਰੇ ਨਾਲ ਪਟਿਆਲਾ ਜੇਲ੍ਹ ਚ ਚੱਲੀਏ ਜੇ ਅੰਦਰ ਨਾ ਮੋਬਾਈਲ ਹੋਣ ਅੰਦਰ ਸਮੈਕ ਨਾ ਵਿਕਦੀ ਹੋਏ ਤੇ ਸਾਨੂੰ ਅਸੀਂ ਅਸੀਂ ਦੇਬੰਦੀ ਛੱਡ ਦਾਂਗੇ ਜਾਂ ਤੁਸੀਂ ਮੁੱਖ ਮੰਤਰੀ ਦਾ ਅਹੁਦਾ ਛੱਡ ਦਿਓ ਤੁਹਾਡਾ ਨਕਲੀ ਆ ਇਹ ਜੁੱਧ ਨਸ਼ਾ ਵਿਰੋਧ ਅੰਦਰ ਤਾਂ ਸਭ ਕੁਝ ਚੱਲ ਰਿਹਾ ਔਰ ਅੰਦਰ ਥੋੜਾ ਕੁਝ ਵੀ ਨਹੀਂ ਰੁਕਿਆ ਹੈਗਾ ਜਿਹੜਾ ਅਸੀਂ ਅੱਖਾਂ ਨਾਲ ਦੇਖ ਕੇ ਆਏ ਹਾਂ ਪ੍ਰੇਸ਼ਾਨ ਤਾਂ ਲਿਆ ਸਾਨੂੰ ਮਿਕ ਬੁੱਟਾ ਸਿੰਘ ਸ਼ਾਦੀਪੁਰ ਨੇ ਕਿਹਾ ਕਿ ਜੇ ਅਸੀਂ ਇਕੱਠੇ ਹੋ ਕੇ ਚੱਲਦੇ ਤੇ ਅੱਜ ਇਹ ਕਿਸਾਨਾਂ ਦਾ ਹਾਲ ਨਹੀਂ ਹੋਣਾ ਸੀਗਾ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿਉਂਕਿ ਉਹਨੇ ਇਕੱਠੇ ਹੋਣ ਦੀ ਤੁਹਾਡੀ ਮੀਟਿੰਗ ਹੋਈ ਜਾਣੀ ਸਵਾਲ ਤਾਂ ਮੈਂ ਕਿਹਾ ਵੀ ਏਕਤਾ ਦੀ ਲੋੜ ਹੈ ਸਾਰੇ ਹੀ ਸਮਝਦੇ ਅਸੀਂ ਇੱਥੇ ਕੋਈ ਦੋ ਰਹਿ ਨਹੀਂ ਮੈਂ ਹਿੰਦੀ 'ਚ 2 ਮਿੰਟ ਬੋਲਦਾ ਹਾਂ ਹਾਂਜੀ ਅੱਜ ਲਗਭਗ ਮੁਝੇ ਜੋ ਹੈ ਸ਼੍ਰੀ ਮੁਕਸਦ ਸਾਹਿਬ ਜੇਲ੍ਹ ਸੇ ਰਿਹਾ ਕੀਤਾ ਗਿਆ ਜਿਸ ਤਰ੍ਹਾਂ ਆਪ ਜਾਣਦੇ 19